ਜਿਹੜਾ ਸਮਾਜ ਦੇ ਵਿੱਚ ਵੱਡੇ ਹੋ ਕੇ ਵੀ ਅਸੀਂ ਸੋਚ ਰਹੇ ਹਾਂ ਨਾ ਕਿ ਸਮਾਜ ਦੇ ਵਿੱਚੋਂ ਕਦਰਾਂ ਕੀਮਤਾਂ ਖਤਮ ਹੋ ਰਹੀਆਂ ਨੇ, ਸਮਾਜ ਇਸ ਪਾਸੇ ਵੱਲ ਜਾ ਰਿਹਾ ਹੈ, ਤਾਂ ਇਹਦਾ ਕਿਤੇ ਨਾ ਕਿਤੇ ਬੇਸ ਇਸ ਗੱਲ 'ਚ ਪਿਆ ਹੈ। ਮਾਤਾ ਪਿਤਾ ਵੀ ਨਹੀਂ ਕਈ ਵਾਰੀ ਟੋਕਦੇ। ਜੇਕਰ ਬੱਚਿਆਂ ਨੂੰ ਨੈਤਿਕ ਕਦਰਾਂ ਕੀਮਤਾਂ ਦੀ ਸਿੱਖਿਆ ਨਹੀਂ ਮਿਲਦੀ, ਬੱਚਿਆਂ ਨੂੰ ਕਦਰਾਂ ਕੀਮਤਾਂ ਦਾ ਪਤਾ ਨਹੀਂ, ਬੱਚਿਆਂ ਨੂੰ ਵੱਡੇ ਛੋਟੇ ਦੇ ਕਿਸੇ ਦੇ ਸਤਿਕਾਰ ਦਾ ਪਤਾ ਨਹੀਂ, ਬੱਚਿਆਂ ਨੂੰ ਇੱਕ ਦੂਜੇ ਨੂੰ ਬੁਲਾਉਣ ਦਾ ਪਤਾ ਨਹੀਂ, ਤਾਂ ਮੈਨੂੰ ਲੱਗਦਾ ਇਹੋ ਜਿਹੀ ਪੜ੍ਹਾਈ ਦਾ ਸਾਨੂੰ ਕੋਈ ਬੜਾ ਫਾਇਦਾ ਨਹੀਂ ਲੱਗਦਾ। ਆਮ ਤੌਰ ਤੇ ਉਹਨਾਂ ਨੂੰ ਸਕੂਲੀ ਸਿੱਖਿਆ ਦੇ ਵਿੱਚ ਬਹੁਤ ਘੱਟ ਇਹਨਾਂ ਗੱਲਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਤੁਸੀਂ ਵੀ ਨੋਟ ਕਰਿਓ, ਕਦੇ ਦੇਖਿਓ, ਤੁਸੀਂ ਕਿਸੇ ਦੇ ਘਰੇ ਗਏ ਹੋਵੋਗੇ, ਕਿਸੇ ਦੇ ਘਰੇ ਗਏ ਹੋ ਜਦ ਤਾਂ ਉਹਨਾਂ ਦੇ ਬੱਚੇ ਨੂੰ ਇਹ ਨਹੀਂ ਪਤਾ ਕਿ ਉਹਨੇ ਸੋਨੂੰ ਬੁਲਾਉਣਾ ਕਿਵੇਂ ਹੈ, ਕਿਵੇਂ ਸੋਨੂੰ ਸਤਿ ਸ੍ਰੀ ਅਕਾਲ, ਕਿਵੇਂ ਸੋਨੂੰ ਨਮਸਕਾਰ, ਕਿਵੇਂ ਸੋਨੂੰ ਉਹਨੇ ਬੁਲਾਉਣਾ, ਕੀ ਉਹਨੇ ਕਹਿਣਾ, ਤੁਹਾਨੂੰ ਪਤਾ ਹੀ ਨਹੀਂ ਕਿ ਬੱਚੇ ਇਕੱਲੇ ਇਕੱਲੇ ਹੋ ਰਹੇ ਨੇ ਜੀ, ਕੋਈ ਕਿਸੇ ਨਾਲ ਗੱਲ ਨਹੀਂ ਕਰਦਾ, ਅਲੱਗ-ਅਲੱਗ ਕਮਰੇ ਨੇ, ਤਾਂ ਫੋਨ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਕੁਛ ਹੀ ਨਹੀਂ ਪਤਾ ਲੱਗਦਾ ਵੀ ਕੌਣ ਸਾਡੇ ਆਇਆ, ਕੌਣ ਸਾਡੇ ਗਿਆ, ਕੌਣ ਸਾਡੀ ਰਿਸ਼ਤੇਦਾਰੀ ਹੈ, ਕੌਣ ਸਾਡਾ ਕੀ ਲੱਗਦਾ, ਸਾਡੇ ਕੀ ਕਿਸੇ ਨਾਲ ਸੰਬੰਧ ਨੇ, ਤਾਂ ਬੱਚਿਆਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ। ਜੇਕਰ ਬੱਚਿਆਂ ਨੂੰ ਨੈਤਿਕ ਕਦਰਾਂ ਕੀਮਤਾਂ ਦੀ ਸਿੱਖਿਆ ਨਹੀਂ ਮਿਲਦੀ, ਬੱਚਿਆਂ ਨੂੰ ਕਦਰਾਂ ਕੀਮਤਾਂ ਦਾ ਪਤਾ ਨਹੀਂ, ਬੱਚਿਆਂ ਨੂੰ ਵੱਡੇ ਛੋਟੇ ਦੇ ਕਿਸੇ ਦੇ ਸਤਿਕਾਰ ਦਾ ਪਤਾ ਨਹੀਂ, ਬੱਚਿਆਂ ਨੂੰ ਇੱਕ ਦੂਜੇ ਨੂੰ ਬੁਲਾਉਣ ਦਾ ਪਤਾ ਨਹੀਂ, ਤਾਂ ਮੈਨੂੰ ਲੱਗਦਾ ਇਹੋ ਜਿਹੀ ਪੜ੍ਹਾਈ ਦਾ ਸਾਨੂੰ ਕੋਈ ਬੜਾ ਫਾਇਦਾ ਨਹੀਂ ਲੱਗਦਾ। ਪੜ੍ਹਾਈ ਦਾ ਮਤਲਬ ਇਹੀ ਹੁੰਦਾ ਹੈ ਕਿ ਇਨਸਾਨ ਨੂੰ ਉਹ ਸੂਝ ਆ ਜਾਵੇ, ਉਹ ਗਿਆਨ ਆ ਜਾਵੇ ਤੇ ਉਹ ਉਹ ਬੰਦਾ ਬਣ ਕੇ ਬੰਦਾ ਬਣ ਕੇ ਪੇਸ਼ ਆਵੇ ਤੇ ਉਹ ਸਿਆਣਾ ਹੋ ਜਾਵੇ ਤੇ ਉਹ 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 ਬੋਲਣਾ ਸਿੱਖ ਜੇ ਤੇ ਉਹ ਸਾਰੀਆਂ ਗੱਲਾਂ ਉਹਦੇ ਵਿੱਚੋਂ ਝਲਕਣ। ਪਰ ਆਮ ਤੌਰ ਤੇ ਨਾ ਅੱਜ ਦੇ ਸਮੇਂ ਦੇ ਵਿੱਚ ਅਸੀਂ ਜ਼ਿਆਦਾਤਰ ਤੌਰ ਤੇ ਇਹ ਗੱਲ ਦੇਖ ਰਹੇ ਹਾਂ, ਜ਼ਿਆਦਾਤਰ ਤੌਰ ਤੇ ਮੈਂ ਗੱਲ ਕਰਦਾ, ਸਾਰੇ ਨਹੀਂ, ਬਹੁਤ ਸਾਰੇ, ਕੋਈ ਵੀ ਗੱਲ ਸਾਰੇ ਤਾਂ ਕਦੇ ਵੀ ਨਹੀਂ ਹੁੰਦੀ, ਕਿ ਜ਼ਿਆਦਾਤਰ ਤੌਰ ਤੇ ਇਹ ਗੱਲ ਹੁੰਦੀ ਹੈ ਕਿ ਜਿਹੜੇ ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਆਮ ਤੌਰ ਤੇ ਉਹਨਾਂ ਨੂੰ ਸਕੂਲੀ ਸਿੱਖਿਆ ਦੇ ਵਿੱਚ ਬਹੁਤ ਘੱਟ ਇਹਨਾਂ ਗੱਲਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਤੁਸੀਂ ਵੀ ਨੋਟ ਕਰਿਓ, ਕਦੇ ਦੇਖਿਓ, ਤੁਸੀਂ ਕਿਸੇ ਦੇ ਘਰੇ ਗਏ ਹੋਵੋਗੇ, ਕਿਸੇ ਦੇ ਘਰੇ ਗਏ ਹੋ ਜਦ ਤਾਂ ਉਹਨਾਂ ਦੇ ਬੱਚੇ ਨੂੰ ਇਹ ਨਹੀਂ ਪਤਾ ਕਿ ਉਹਨੇ ਸੋਨੂੰ ਬੁਲਾਉਣਾ ਕਿਵੇਂ ਹੈ, ਕਿਵੇਂ ਸੋਨੂੰ ਸਤਿ ਸ੍ਰੀ ਅਕਾਲ, ਕਿਵੇਂ ਸੋਨੂੰ ਨਮਸਕਾਰ, ਕਿਵੇਂ ਸੋਨੂੰ ਉਹਨੇ ਬੁਲਾਉਣਾ, ਕੀ ਉਹਨੇ ਕਹਿਣਾ, ਉਹਨੂੰ ਪਤਾ ਹੀ ਨਹੀਂ। ਆ ਕੇ ਕਈ ਵਾਰ ਤਾਂ ਉਹ ਚੁੱਪ ਕਰਕੇ ਬਹਿ ਜਾਂਦਾ, ਜੇ ਚੁੱਪ ਕਰਕੇ ਨਹੀਂ ਬਹਿੰਦਾ ਤਾਂ ਉਹ ਤੁਹਾਡੇ ਕੋਲੇ ਆਉਂਦਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਕਿ ਕਿਸ ਤਰ੍ਹਾਂ ਬੁਲਾਉਣਾ ਜਾਂ ਕੌਣ ਹੈ ਮੇਰਾ ਇਹ। ਇਹ ਆਮ ਤੌਰ ਤੇ ਵਾਪਰ ਰਿਹਾ ਹੈ। ਤਾਂ ਜੇਕਰ ਅਸੀਂ ਇਸ ਤਰ੍ਹਾਂ ਦੀ ਸਿੱਖਿਆ ਪ੍ਰਾਪਤ ਕਰਦੇ ਹਾਂ ਤਾਂ ਮੈਨੂੰ ਲੱਗਦਾ ਕਿ ਇਹ ਸਿੱਖਿਆ ਸਾਡੀ ਕੋਈ ਬਾਹਲੀ ਵਧੀਆ ਸਿੱਖਿਆ ਨਹੀਂ ਹੈਗੀ। ਸਿੱਖਿਆ ਦਾ ਮਤਲਬ ਇਹ ਹੈ ਕਿ ਸਾਡੇ ਬੱਚੇ ਆ ਜਿਹੜੇ, ਉਹਨਾਂ ਨੂੰ ਗਿਆਨ ਆਵੇ, ਉਹਨਾਂ ਨੂੰ ਬੋਲਣ ਦਾ ਤਰੀਕਾ ਸਲੀਕਾ ਆਵੇ, ਉਹਨਾਂ ਨੂੰ ਮਾਤਾ ਪਿਤਾ ਨਾਲ ਕੰਮ ਕਰਾਉਣ ਦਾ ਤਰੀਕਾ ਸਲੀਕਾ ਆਵੇ, ਉਹਨਾਂ ਨਾਲ ਸਾਰੀਆਂ ਗੱਲਾਂ ਉਹਨਾਂ ਦੇ ਵਿੱਚ ਪੈਦਾ ਹੋਣ। ਪਰ ਅੱਜ ਦੇ ਬੱਚੇ ਪਤਾ ਨਹੀਂ ਕਿਸ ਤਰ੍ਹਾਂ ਦੀ ਗੱਲਬਾਤ ਚੱਲਦੀ ਹੈ ਸਕੂਲਾਂ ਦੇ ਵਿੱਚ ਜਾਂ ਕਿੱਥੇ ਜਿਸ ਜਿੱਥੇ ਉਹ ਪੜ੍ਹਦੇ ਨੇ। ਬਹੁਤ ਸਾਰੇ ਸਕੂਲ ਅੱਛਾ ਕਾਰਜ ਵੀ ਕਰਦੇ ਆ, ਜਿਹੜੇ ਨੈਤਿਕ ਕਦਰਾਂ ਕੀਮਤਾਂ ਦੇ ਉਹਨਾਂ ਨੂੰ ਪ੍ਰੋਪਰ ਲੈਕਚਰ ਵੀ ਲਾਏ ਜਾਂਦੇ ਆ, ਉਹਨਾਂ ਨੂੰ ਪੜ੍ਹਾਇਆ ਵੀ ਜਾਂਦਾ, ਉਹਨਾਂ ਨੂੰ ਦੱਸਿਆ ਵੀ ਜਾਂਦਾ, ਉਹਨਾਂ ਨਾਲ ਗੱਲਾਂ ਵੀ ਕੀਤੀਆਂ ਜਾਂਦੀਆਂ, ਸਵੇਰ ਦੀ ਸਭਾ ਦੇ ਵਿੱਚ ਵੀ ਉਹਨਾਂ ਨਾਲ ਗੱਲਾਂ ਕੀਤੀਆਂ ਜਾਂਦੀਆਂ। ਪਰ ਕਿਤੇ ਨਾ ਕਿਤੇ ਜਿਹੜਾ ਸਮਾਜ ਦੇ ਵਿੱਚ ਵੱਡੇ ਹੋ ਕੇ ਵੀ ਅਸੀਂ ਸੋਚ ਰਹੇ ਹਾਂ ਨਾ ਕਿ ਸਮਾਜ ਦੇ ਵਿੱਚੋਂ ਕਦਰਾਂ ਕੀਮਤਾਂ ਖਤਮ ਹੋ ਰਹੀਆਂ ਨੇ, ਸਮਾਜ ਇਸ ਪਾਸੇ ਵੱਲ ਜਾ ਰਿਹਾ ਹੈ, ਤਾਂ ਇਹਦਾ ਕਿਤੇ ਨਾ ਕਿਤੇ ਬੇਸ ਇਸ ਗੱਲ 'ਚ ਪਿਆ ਹੈ।
ਮਾਤਾ ਪਿਤਾ ਵੀ ਨਹੀਂ ਕਈ ਵਾਰੀ ਟੋਕਦੇ। ਜੇ ਕਿਸੇ ਬੱਚੇ ਨੂੰ ਨਹੀਂ ਪਤਾ ਬੁਲਾਉਣ ਦਾ, ਉਹ ਤਰੀਕਾ ਨਹੀਂ ਹੈਗਾ ਬੁਲਾਉਣ ਦਾ, ਜਾਂ ਉਹਨੂੰ ਆਪਦੇ ਕਿਸੇ ਤਰ੍ਹਾਂ ਦਾ ਨਹੀਂ ਲੱਗਦਾ ਕਿ ਉਹ ਜਦੋਂ ਕੋਈ ਰਿਸ਼ਤੇਦਾਰ ਜਾਂ ਹੋਰ ਕੋਈ ਘਰ ਆਉਂਦੇ ਨੇ, ਉਹਨਾਂ ਨੂੰ ਕਿਵੇਂ ਉਹਨੇ ਡੀਲ ਕਰਨਾ, ਕਿਵੇਂ ਉਹਨੇ ਗੱਲ ਕਰਨੀ ਹੈ, ਤਾਂ ਕਈ ਵਾਰੀ ਮਾਤਾ ਪਿਤਾ ਵੀ ਉਹਨੂੰ ਟੋਕਦੇ ਟੋਕਦੇ ਨਹੀਂ ਹੈਗੇ। ਤਾਂ ਮਾਤਾ ਪਿਤਾ ਦਾ ਵੀ ਫਰਜ਼ ਬਣਦਾ ਨਾ ਕਿ ਉਹਨੂੰ ਗਾਈਡ ਕਰੇ, ਉਹਨੂੰ ਦੱਸੇ, ਉਹ ਜ਼ਿੰਦਗੀ ਦੀ ਉਹਨੂੰ ਸਮਝ ਤਾਂ ਆਵੇ। ਤਾਂ ਇਸ ਕਰਕੇ ਇਹ ਇਹ ਚੀਜ਼ਾਂ ਵੱਲ ਸਾਨੂੰ ਦੋਸਤੋ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਘੱਟੋ ਘੱਟ ਮੁੱਢਲੀਆਂ ਕਦਰਾਂ ਕੀਮਤਾਂ ਉਹਨਾਂ ਦੇ ਵਿੱਚ ਜ਼ਰੂਰ ਪੈਦਾ ਹੋਣ, ਫੇਰ ਹੀ ਉਹ ਅੱਗੇ ਜਾ ਕੇ ਸਾਡੀ ਸਿੱਖਿਆ ਦਾ ਕੋਈ ਮਤਲਬ ਬਣ ਕੇ ਰਹਿ ਜਾਂਦਾ। ਨਹੀਂ ਤਾਂ ਬੱਚੇ ਪਤਾ ਨਹੀਂ ਇਸ ਤਰ੍ਹਾਂ, ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਕਿ ਬੱਚੇ ਇਕੱਲੇ ਇਕੱਲੇ ਹੋ ਰਹੇ ਨੇ ਜੀ, ਕੋਈ ਕਿਸੇ ਨਾਲ ਗੱਲ ਨਹੀਂ ਕਰਦਾ, ਅਲੱਗ-ਅਲੱਗ ਕਮਰੇ ਨੇ, ਤਾਂ ਫੋਨ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਨੂੰ ਕੁਛ ਹੀ ਨਹੀਂ ਪਤਾ ਲੱਗਦਾ ਵੀ ਕੌਣ ਸਾਡੇ ਆਇਆ, ਕੌਣ ਸਾਡੇ ਗਿਆ, ਕੌਣ ਸਾਡੀ ਰਿਸ਼ਤੇਦਾਰੀ ਹੈ, ਕੌਣ ਸਾਡਾ ਕੀ ਲੱਗਦਾ, ਸਾਡੇ ਕੀ ਕਿਸੇ ਨਾਲ ਸੰਬੰਧ ਨੇ। ਤਾਂ ਬੱਚਿਆਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ। ਤਾਂ ਜੇ ਅਸੀਂ ਸਾਰੀਆਂ ਗੱਲਾਂ ਇਹ ਅਸੀਂ ਕਰੀਏ, ਜਿਹੜੀ ਵੀ ਧਿਰ ਸਕੂਲ ਵਾਲੇ ਸਕੂਲ ਵਾਲੀ ਗੱਲ ਕਰਨ, ਮਾਪੇ ਮਾਪੇ ਵਾਲੀ ਗੱਲ ਕਰਨ, ਤਾਂ ਬੱਚਿਆਂ ਨੂੰ ਜ਼ਰੂਰ ਅਸੀਂ ਇਹ ਸਾਰੀਆਂ ਗੱਲਾਂ ਬਾਰੇ ਜ਼ਰੂਰ ਦੱਸੀਏ ਤਾਂ ਕਿ ਬੱਚੇ ਵੀ ਸਾਡੇ ਤਰੀਕਾ ਸਲੀਕਾ ਸਿੱਖ ਜਾਣ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਬਹੁਤ ਬਹੁਤ ਧੰਨਵਾਦ।